21 ਮਾਰਚ 1978 ਦੇ ਵਿੱਚ ਜੰਮੀ ਰਾਣੀ ਮੁਖਰਜੀ ਨੇ ਹਾਲੀ ਦੀ ਘੜੀ ਆਪਣਾ ਜਨਮ ਦਿਨ ਮਨਾਇਆ। ਫਿਲਮੀ ਪਰਿਵਾਰ ਦੇ ਵਿੱਚ ਤਾਲੁਕ ਰੱਖਣ ਦੇ ਬਾਵਜੂਦ ਵੀ ਐਕਟਰਸ ਨਹੀਂ ਬਣਨਾ ਚਾਹੁੰਦੀ ਸੀ Rani Mukherjee. Rani Mukherjee acting profession ਦੇ ਵਿੱਚ ਆਉਣ ਤੋਂ ਪਹਿਲਾਂ ਵਕੀਲ ਜਾਂ ਇੰਟੀਰੀਅਰ ਡਿਜ਼ਾਈਨਰ ਬਣਨਾ ਚਾਹੁੰਦੀ ਸੀ, ਪਰ ਘਰ ਦੀ ਆਰਥਿਕ ਸਥਿਤੀ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਐਕਟਿੰਗ ਪ੍ਰੋਫੈਸ਼ਨ ਦੇ ਵਿੱਚ ਆਉਣਾ ਪਿਆ। ਇਸ ਗੱਲ ਦਾ ਖੁਲਾਸਾ ਰਾਣੀ ਨੇ ਇੱਕ ਇੰਟਰਵਿਊ ਦੇ ਦੌਰਾਨ ਕੀਤਾ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਪਹਿਲੀ ਵਾਰ ਫਿਲਮ ਰਾਜਾ ਕੀ ਆਏਗੀ ਬਰਾਤ ਦਾ ਉਹਨਾਂ ਨੂੰ ਆਫਰ ਮਿਲਿਆ ਸੀ, ਤਾਂ ਉਹਨਾਂ ਦੀ ਮਾਂ ਨੇ ਉਸ ਨੂੰ ਇਹ ਫਿਲਮ ਕਰਨ ਦਾ ਸੁਝਾਅ ਦਿੱਤਾ ਸੀ। ਰਾਣੀ ਮੁਖਰਜੀ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਦੋਂ ਮੈਂ ਵੱਡੀ ਹੋ ਗਈ ਸੀ ਤਾਂ ਮੈਨੂੰ ਇੱਕ ਫਿਲਮ ਦਾ ਆਫਰ ਮਿਲਿਆ ਸੀ ਤੇ ਫਿਰ ਮੇਰੀ ਮਾਂ ਨੇ ਬੜੀ ਵਿਨਮਰਤਾ ਦੇ ਨਾਲ ਮੈਨੂੰ ਕਿਹਾ ਕਿ ਇੱਕ ਵਾਰ ਐਕਟਿੰਗ ਦੇ ਵਿੱਚ ਹੱਥ ਅਜ਼ਮਾ ਕੇ ਦੇਖੋ, ਜੇ ਸਭ ਕੁਝ ਠੀਕ ਨਹੀਂ ਰਿਹਾ ਤਾਂ ਤੂੰ ਵਾਪਸ ਪੜ੍ਹਾਈ ਵੀ ਕਰ ਸਕਦੀ ਹੈ। ਸ਼ਾਇਦ ਉਸ ਵਕਤ ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਸ ਦੇ ਪਰਿਵਾਰ ਦੀ ਆਰਥਿਕ ਤੌਰ ਤੇ ਉਹਨਾਂ ਨੂੰ ਮਦਦ ਦੀ ਲੋੜ ਹੈ। ਰਾਣੀ ਮੁਖਰਜੀ ਨੇ ਆਪਣੇ ਪਿਤਾ ਰਾਮ ਮੁਖਰਜੀ ਦੇ ਡਾਇਰੈਕਸ਼ਨ ਤੇ ਬਣੀ ਬੰਗਾਲੀ ਫਿਲਮ ਬੀਅਰ ਫੂਲ 1996 ਦੇ ਵਿੱਚ ਉਸ ਫਿਲਮ 'ਚ ਐਕਟਿੰਗ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਹਿੰਦੀ ਫਿਲਮ ਰਾਜਾ ਕੀ ਆਏਗੀ ਬਰਾਤ ਦੇ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਸੀ। ਇਸ ਫਿਲਮ ਦੇ ਵਿੱਚ ਰਾਣੀ ਅਮਜਦ ਖਾਨ ਦੇ ਬੇਟੇ ਸ਼ਾਦਾਬ ਖਾਨ ਦੇ ਨਾਲ ਨਜ਼ਰ ਆਈ ਸੀ। ਉਹਨਾਂ ਦਿਨਾਂ ਦੇ ਵਿੱਚ ਲੋਕ ਰਾਣੀ ਮੁਖਰਜੀ ਦੀ ਹਾਈਟ ਅਤੇ ਆਵਾਜ਼ ਨੂੰ ਲੈ ਕੇ ਉਸ ਦਾ ਮਜ਼ਾਕ ਉਡਾਇਆ ਕਰਦੇ ਸੀ। ਇੱਥੋਂ ਤੱਕ ਕਿ ਆਮਿਰ ਖਾਨ ਦੀ ਫਿਲਮ ਗੁਲਾਮ ਦੇ ਵਿੱਚ ਵੀ ਉਹਨਾਂ ਦੀ ਆਵਾਜ਼ ਨੂੰ ਮੋਨਾ ਘੋਸ਼ ਨੇ ਡਬ ਕੀਤਾ। Govinda ਦੇ ਨਾਲ ਅਫੇਅਰ ਦੇ ਚਰਚੇ ਉਸ ਦੇ ਸ਼ੁਰੂ ਹੋ ਗਏ। ਮੀਡੀਆ ਰਿਪੋਰਟਸ ਦੇ ਮੁਤਾਬਿਕ ਰਾਣੀ ਮੁਖਰਜੀ Govinda ਦੀ ਐਕਟਿੰਗ ਦੇ ਉੱਪਰ ਤਾਂ ਫਿਦਾ ਹੋਈ, ਨਾਲ ਹੀ ਉਹਨਾਂ ਦਾ ਦਿਲ Govinda ਦੇ ਬਿਹੇਵੀਅਰ ਤੇ ਵੀ ਆ ਗਿਆ। Govinda ਸੈੱਟ ਦੇ ਉੱਪਰ ਸਾਰਿਆਂ ਨੂੰ ਹਸਾਉਂਦੇ ਸੀ, ਇਸ ਕਰਕੇ ਰਾਣੀ ਉਹਨਾਂ ਦੇ ਵੱਲ ਅਟਰੈਕਟ ਹੋਣ ਲੱਗੀ। ਦੱਸਿਆ ਜਾਂਦਾ ਹੈ ਕਿ Govinda ਰਾਣੀ ਮੁਖਰਜੀ ਦਾ ਨਾਮ ਕਈ ਪ੍ਰੋਡਿਊਸਰ ਅਤੇ ਡਾਇਰੈਕਟਰ ਦੇ ਸਾਹਮਣੇ ਰਿਕਮੈਂਡ ਕਰਨ ਲੱਗੇ ਸੀ। ਖਬਰਾਂ ਦੀ ਮੰਨੀਏ ਤਾਂ Govinda ਕੁਝ ਸਮੇਂ ਦੇ ਲਈ ਆਪਣਾ ਘਰ ਛੱਡ ਕੇ ਰਾਣੀ ਮੁਖਰਜੀ ਦੇ ਨਾਲ ਰਹਿਣ ਲੱਗ ਗਏ ਸੀ। ਰਾਣੀ ਦੇ ਪੇਰੈਂਟਸ ਨੂੰ ਉਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਸੀ, ਪਰ ਉਹਨਾਂ ਨੇ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕੀਤਾ ਸੀ। ਖਬਰਾਂ ਦੀ ਮੰਨੀਏ ਤਾਂ Govinda ਰਾਣੀ ਦੀ ਡਿਮਾਂਡ ਦੇ ਉੱਪਰ ਉਹਨਾਂ ਨੂੰ ਫਲੈਟ, ਡਾਇਮੰਡ ਅਤੇ ਕਾਰ ਗਿਫਟ ਕਰਦੇ ਸੀ। ਜਦੋਂ Govinda ਦੀ ਪਤਨੀ ਨੇ ਉਹਨਾਂ ਨੂੰ ਛੱਡਣ ਦਾ ਫੈਸਲਾ ਲਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। Govinda ਆਪਣੀ ਵਿਆਹੁਤਾ ਜ਼ਿੰਦਗੀ ਨੂੰ ਖਤਮ ਨਹੀਂ ਕਰਨਾ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਰਾਣੀ ਦੇ ਨਾਲ ਆਪਣਾ ਰਿਸ਼ਤਾ ਖਤਮ ਕਰਨ ਦਾ ਫੈਸਲਾ ਕਰ ਲਿਆ ਸੀ। ਅਭਿਸ਼ੇਕ ਬੱਚਨ ਦੇ ਨਾਲ ਵੀ ਰਾਣੀ ਮੁਖਰਜੀ ਦੇ ਰਿਲੇਸ਼ਨ ਦੇ ਚਰਚੇ ਸਨ। ਕਰਿਸ਼ਮਾ ਕਪੂਰ ਦੇ ਨਾਲ ਰਿਸ਼ਤੇ ਟੁੱਟ ਜਾਣ ਤੋਂ ਬਾਅਦ ਰਾਣੀ ਮੁਖਰਜੀ ਦੀ ਬੱਚਨ ਪਰਿਵਾਰ ਦੇ ਨਾਲ ਕਾਫੀ ਨਜ਼ਦੀਕੀਆਂ ਵਧੀਆਂ। ਦੱਸਿਆ ਜਾਂਦਾ ਹੈ ਕਿ ਬੰਟੀ ਔਰ ਬਬਲੀ ਦੀ ਸ਼ੂਟਿੰਗ ਦੇ ਦੌਰਾਨ ਅਭਿਸ਼ੇਕ ਅਤੇ ਰਾਣੀ ਦੀ ਚੰਗੀ ਦੋਸਤੀ ਹੋ ਗਈ, ਜੋ ਬਾਅਦ ਦੇ ਵਿੱਚ ਪਿਆਰ ਦੇ ਵਿੱਚ ਬਦਲ ਗਈ। ਬਾਅਦ ਦੇ ਵਿੱਚ ਦੋਨਾਂ ਨੇ ਵਿਆਹ ਤੱਕ ਦਾ ਫੈਸਲਾ ਕਰ ਲਿਆ ਸੀ, ਪਰ ਇੱਕ ਦਿਨ ਦੋਨਾਂ ਨੇ ਬ੍ਰੇਕਅਪ ਕਰਨ ਦੀ ਖਬਰ ਸਾਂਝੀ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਉਸ ਦਾ ਕਾਰਨ ਕੀ ਸੀ ਕਿ ਇੱਕ ਫਿਲਮ ਦੇ ਵਿੱਚ ਕਿਸਿੰਗ ਦਾ ਸੀਨ, ਜਿਸ ਦੇ ਨਾਲ ਅਭਿਸ਼ੇਕ ਬੱਚਨ ਨੇ ਬ੍ਰੇਕਅਪ ਕਰ ਲਿਆ। ਟਾਈਮਜ਼ ਨਾਓ ਦੀ ਖਬਰ ਦੇ ਮੁਤਾਬਿਕ ਰਾਣੀ ਮੁਖਰਜੀ ਅਤੇ ਅਭਿਸ਼ੇਕ ਬੱਚਨ ਦੇ ਰਿਸ਼ਤੇ ਦੇ ਵਿੱਚ ਆਈ ਖਟਾਸ ਦੀ ਜ਼ਿੰਮੇਵਾਰ ਅਭਿਸ਼ੇਕ ਦੀ ਮਾਂ ਜਇਆ ਬੱਚਨ ਸੀ। ਹਾਲਾਂਕਿ ਦੱਸਿਆ ਜਾਂਦਾ ਹੈ ਕਿ ਦੋਨਾਂ ਦੇ ਰਿਸ਼ਤੇ ਟੁੱਟਣ ਦਾ ਕਾਰਨ ਬਲੈਕ ਫਿਲਮ ਦਾ ਇੱਕ ਕਿਸਿੰਗ ਸੀਨ ਸੀ, ਜੋ ਰਾਣੀ ਮੁਖਰਜੀ ਅਤੇ ਅਮਿਤਾਭ ਬੱਚਨ ਦੇ ਵਿੱਚ ਫਿਲਮਾਇਆ ਗਿਆ ਸੀ। ਖਬਰਾਂ ਦੀ ਮੰਨੀਏ ਤਾਂ ਜਇਆ ਬੱਚਨ ਨਹੀਂ ਚਾਹੁੰਦੀ ਸੀ ਕਿ ਰਾਣੀ ਮੁਖਰਜੀ ਇਹ ਸੀਨ ਕਰੇ, ਪਰ ਰਾਣੀ ਨੇ ਇਸ ਦੇ ਲਈ ਹਾਮੀ ਭਰ ਦਿੱਤੀ ਸੀ, ਜਿਸ ਕਾਰਨ ਜਇਆ ਬੱਚਨ ਨਾਰਾਜ਼ ਹੋ ਗਈ ਸੀ।
Rani Mukherjee ਨੇ 2014 ਦੇ ਵਿੱਚ ਅਦਿੱਤਿਆ ਚੋਪੜਾ ਦੇ ਨਾਲ ਵਿਆਹ ਕਰ ਲਿਆ ਸੀ। ਅਗਲੇ ਸਾਲ 2015 ਦੇ ਵਿੱਚ ਰਾਣੀ ਨੇ ਬੇਟੀ ਆਦਿਰਾ ਨੂੰ ਜਨਮ ਦਿੱਤਾ। ਵਿਆਹ ਦੇ 4 ਸਾਲ ਬਾਅਦ 2018 ਦੇ ਵਿੱਚ ਫਿਲਮ ਹਿਚਕੀ ਦੇ ਨਾਲ ਫਿਰ ਉਹਨਾਂ ਨੇ ਇੰਡਸਟਰੀ ਦੇ ਵਿੱਚ ਵਾਪਸੀ ਕੀਤੀ। ਇਸ ਫਿਲਮ ਦੇ ਪ੍ਰਮੋਸ਼ਨ ਦੇ ਦੌਰਾਨ ਵਿਆਹ ਸ਼ਾਦੀਆਂ 'ਚ ਡਾਂਸ ਲਈ ਮੋਟੀ ਰਕਮ ਵਸੂਲਦੇ ਨੇ ਇਹ ਸਿਤਾਰੇ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਵਿਆਹਾਂ ਜਾਂ ਨਿੱਜੀ ਸਮਾਗਮਾਂ ਦੇ ਵਿੱਚ ਬਾਲੀਵੁੱਡ ਹਸਤੀਆਂ ਦੀ ਮੌਜੂਦਗੀ ਅੱਜਕੱਲ੍ਹ ਇੱਕ ਫੈਸ਼ਨ ਬਣ ਗਈ ਹੈ। ਜਦੋਂ ਵੀ ਇਹ ਸਿਤਾਰੇ ਕਿਸੇ ਪਾਰਟੀ ਜਾਂ ਇਵੈਂਟ ਦੇ ਵਿੱਚ ਸ਼ਾਮਿਲ ਹੁੰਦੇ ਨੇ, ਤਾਂ ਇਵੈਂਟ ਹੋਰ ਵੀ ਰੌਚਕ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਲੱਖਾਂ ਕਰੋੜਾਂ ਦੇ ਕੇ ਇਹਨਾਂ ਸਿਤਾਰਿਆਂ ਨੂੰ ਆਪਣੇ ਵਿਆਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸੱਦਾ ਦਿੰਦੇ ਨੇ, ਤਾਂ ਜੋ ਲੋਕ ਉਹਨਾਂ ਦੇ ਵਿਆਹਾਂ ਅਤੇ ਪਾਰਟੀਆਂ ਨੂੰ ਸਾਲਾਂ ਤੱਕ ਯਾਦ ਰੱਖਣ। ਪਰ ਕੀ ਤੁਸੀਂ ਜਾਣਦੇ ਹੋ ਕਿ ਸ਼ਾਹਰੁਖ ਖਾਨ, ਅਕਸ਼ੇ ਕੁਮਾਰ, ਪ੍ਰਿਯੰਕਾ ਚੋਪੜਾ ਤੇ ਕਟਰੀਨਾ ਕੈਫ ਵਰਗੇ ਮਸ਼ਹੂਰ ਸਿਤਾਰੇ ਆਪਣੇ ਪ੍ਰਦਰਸ਼ਨ ਦੇ ਲਈ ਕਿੰਨੇ ਪੈਸੇ ਚਾਰਜ ਕਰਦੇ ਨੇ? ਤਾਂ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ, ਇਹਨਾਂ ਫਿਲਮੀ ਸਿਤਾਰਿਆਂ ਨੂੰ ਆਪਣੀ ਪਾਰਟੀ ਵਿੱਚ ਬੁਲਾਉਣ ਅਤੇ ਉਹਨਾਂ ਨੂੰ ਪ੍ਰਦਰਸ਼ਨ ਕਰਵਾਉਣ ਲਈ ਤੁਹਾਨੂੰ ਕਿੰਨੇ ਪੈਸੇ ਚਾਰਜ ਕਰਨੇ ਪੈਣਗੇ। ਸ਼ਾਹਰੁਖ ਖਾਨ। ਕਿੰਗ ਖਾਨ ਦੇ ਪ੍ਰਸ਼ੰਸਕ ਸਿਰਫ ਭਾਰਤ ਦੇ ਵਿੱਚ ਨਹੀਂ, ਸਗੋਂ ਪੂਰੀ ਦੁਨੀਆ ਵਿੱਚ ਨੇ। ਆਪਣੀ ਪ੍ਰਸਿੱਧੀ ਨੂੰ ਦੇਖਦੇ ਹੋਏ ਸ਼ਾਹਰੁਖ ਕਿਸੇ ਵੀ ਇਵੈਂਟ ਦੇ ਵਿੱਚ ਸ਼ਾਮਿਲ ਹੋਣ ਦੇ ਲਈ 2 ਕਰੋੜ ਰੁਪਏ ਲੈਂਦੇ ਨੇ ਅਤੇ ਜੇਕਰ ਉਹਨਾਂ ਨੂੰ ਪ੍ਰਦਰਸ਼ਨ ਕਰਨ ਦੇ ਲਈ ਕਿਹਾ ਜਾਂਦਾ ਹੈ, ਤਾਂ ਉਹ 7 ਤੋਂ 8 ਕਰੋੜ ਰੁਪਏ ਦੀ ਫੀਸ ਲੈਂਦੇ ਨੇ। ਰਿਪੋਰਟਾਂ ਦੇ ਅਨੁਸਾਰ ਕਿੰਗ ਖਾਨ ਨੇ ਦੁਬਈ ਦੇ ਇੱਕ ਹੋਟਲ ਦੇ ਵਿੱਚ 30 ਮਿੰਟ ਦੇ ਪ੍ਰਦਰਸ਼ਨ ਦੇ ਲਈ 8 ਕਰੋੜ ਰੁਪਏ ਲਏ ਸਨ। ਅਕਸ਼ੇ ਕੁਮਾਰ। ਪੂਰੀ ਦੁਨੀਆ ਖਿਲਾੜੀ ਅਕਸ਼ੇ ਕੁਮਾਰ ਦੀ ਦੀਵਾਨੀ ਹੈ। ਹਾਲਾਂਕਿ ਅਕਸ਼ੇ ਅਜਿਹੇ ਇਵੈਂਟ ਦੇ ਵਿੱਚ ਘੱਟ ਹੀ ਸ਼ਾਮਲ ਹੁੰਦੇ ਨੇ ਅਤੇ ਸਿਰਫ ਤਾਂ ਹੀ ਸਹਿਮਤ ਹੁੰਦੇ ਨੇ ਜੇਕਰ ਇਵੈਂਟ ਦੇਰ ਰਾਤ ਨਾ ਹੋਵੇ, ਕਿਉਂਕਿ ਉਹ ਦੇਰ ਰਾਤ ਤੱਕ ਘਰ ਬਾਹਰ ਰਹਿਣਾ ਪਸੰਦ ਨਹੀਂ ਕਰਦੇ। ਉਹ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਲਗਭਗ 1.5 ਕਰੋੜ ਰੁਪਏ ਲੈਂਦੇ ਨੇ। ਜੇਕਰ ਉਹਨਾਂ ਦੇ ਡਾਂਸ ਦੀ ਡਿਮਾਂਡ ਕੀਤੀ ਜਾਂਦੀ ਹੈ, ਤਾਂ 1.5 ਕਰੋੜ ਦੇ ਵਿੱਚ 1 ਕਰੋੜ ਹੋਰ ਜੋੜ ਦਿੱਤਾ ਜਾਂਦਾ, ਯਾਨੀ ਕਿ 2.5 ਕਰੋੜ ਰੁਪਇਆ। ਅਕਸ਼ੇ ਕੁਮਾਰ ਬ੍ਰਾਂਡ ਨੂੰ ਪ੍ਰਮੋਟ ਕਰਨ ਦੇ ਲਈ 8 ਤੋਂ 10 ਕਰੋੜ ਰੁਪਏ ਚਾਰਜ ਕਰਦੇ ਨੇ। ਕਟਰੀਨਾ ਕੈਫ। ਇਵੈਂਟ ਅਤੇ ਪਾਰਟੀਆਂ ਦੇ ਵਿੱਚ ਅਭਿਨੇਤਾ ਨਾਲੋਂ ਅਭਿਨੇਤਰੀਆਂ ਦੀਆਂ ਜ਼ਿਆਦਾ ਮੰਗਾਂ ਹੁੰਦੀਆਂ ਨੇ। ਲੋਕ ਉਹਨਾਂ ਦਾ ਪ੍ਰਦਰਸ਼ਨ ਅਤੇ ਡਾਂਸ ਜ਼ਿਆਦਾ ਪਸੰਦ ਕਰਦੇ ਨੇ। ਜੇਕਰ ਅਸੀਂ ਸ਼ੀਲਾ ਕੀ ਜਵਾਨੀ ਯਾਨੀ ਕਟਰੀਨਾ ਕੈਫ ਦੇ ਡਾਂਸ ਮੂਵਸ ਦੀ ਗੱਲ ਕਰੀਏ, ਤਾਂ ਲੋਕ ਇਸ ਬਾਰੇ ਸੁਣਦੇ ਹੀ ਦੀਵਾਨੇ ਹੋ ਜਾਂਦੇ ਨੇ। ਕਟਰੀਨਾ ਕਿਸੇ ਵੀ ਇਵੈਂਟ ਦੇ ਵਿੱਚ ਡਾਂਸ ਪੇਸ਼ਕਾਰੀ ਦੇ ਲਈ 2.5 ਕਰੋੜ ਰੁਪਇਆ ਚਾਰਜ ਕਰਦੀ ਹੈ, ਜਦੋਂ ਕਿ ਬ੍ਰਾਂਡ ਪ੍ਰਮੋਸ਼ਨ ਦੇ ਲਈ ਉਹਨਾਂ ਦੀ ਫੀਸ ਘੱਟੋ-ਘੱਟ 5 ਤੋਂ 6 ਕਰੋੜ ਹੈ। ਰਣਵੀਰ ਸਿੰਘ। ਰਣਵੀਰ ਸਿੰਘ ਜੋ ਆਪਣੀ ਊਰਜਾ, ਉਤਸ਼ਾਹ ਤੇ ਫੈਸ਼ਨ ਲੁੱਕ ਦੇ ਲਈ ਪੂਰੀ ਇੰਡਸਟਰੀ ਵਿੱਚ ਮਸ਼ਹੂਰ ਨੇ, ਇੱਕ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ 70 ਲੱਖ ਰੁਪਏ ਲੈਂਦੇ ਨੇ, ਪਰ ਇਹ ਰਕਮ ਸਿਰਫ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਹੈ। ਜੇਕਰ ਉਹਨਾਂ ਦਾ ਡਾਂਸ ਪੇਸ਼ਕਾਰੀ ਦੇ ਲਈ ਉਹਨਾਂ ਨੂੰ ਕਿਹਾ ਜਾਂਦਾ ਹੈ, ਤਾਂ ਉਹ 1 ਕਰੋੜ ਰੁਪਇਆ ਵਾਧੂ ਲੈਂਦੇ ਨੇ। ਕਰੀਨਾ ਕਪੂਰ। ਪੂਰੀ ਦੁਨੀਆ ਬੇਬੋ ਯਾਨੀ ਕਿ ਕਰੀਨਾ ਕਪੂਰ ਦੀ ਸੁੰਦਰਤਾ ਤੋਂ ਪ੍ਰਭਾਵਿਤ ਹੈ। ਕਰੀਨਾ ਕਿਸੇ ਦਫ਼ਤਰ ਜਾਂ ਦੁਕਾਨ ਦੇ ਉਦਘਾਟਨ ਦੇ ਲਈ 30 ਤੋਂ 60 ਲੱਖ ਰੁਪਏ ਲੈਂਦੇ ਨੇ, ਪਰ ਜੇਕਰ ਤੁਸੀਂ ਉਹਨਾਂ ਨੂੰ ਪਾਰਟੀਆਂ ਵਿੱਚ ਬੁਲਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਘੱਟੋ-ਘੱਟ 1 ਕਰੋੜ ਰੁਪਏ ਖਰਚਣੇ ਪੈਣਗੇ ਅਤੇ ਜੇਕਰ ਡਾਂਸ ਦਾ ਵੀ ਪ੍ਰਬੰਧ ਕਰਨਾ ਹੈ, ਤਾਂ ਇਹ ਫੀਸ 1.5 ਕਰੋੜ ਰੁਪਏ ਤੱਕ ਵੱਧ ਜਾਵੇਗੀ। ਸਲਮਾਨ ਖਾਨ। ਬਾਲੀਵੁੱਡ ਦਾ ਦਬੰਗ ਖਾਨ ਕਈ ਸਾਲਾਂ ਤੋਂ ਲੋਕਾਂ ਦੇ ਵਿਆਹਾਂ ਅਤੇ ਪਾਰਟੀਆਂ ਦੇ ਵਿੱਚ ਪ੍ਰਦਰਸ਼ਨ ਕਰ ਰਿਹਾ ਤੇ ਉਹ ਲੋਕਾਂ ਦੀਆਂ ਪਸੰਦੀਦਾ ਚੋਣਾਂ ਦੇ ਵਿੱਚੋਂ ਇੱਕ ਹੈ। ਜਿਵੇਂ ਹੀ ਲੋਕ ਉਹਨਾਂ ਦਾ ਨਾਮ ਸੁਣਦੇ ਨੇ, ਉਹਨਾਂ ਦਾ ਖਾਸ ਅੰਦਾਜ਼ ਉਹਨਾਂ ਦੀਆਂ ਅੱਖਾਂ ਸਾਹਮਣੇ ਆਉਣ ਲੱਗਦਾ ਹੈ। ਸਲਮਾਨ ਇੱਕ ਪਾਰਟੀ ਦੇ ਵਿੱਚ ਡਾਂਸ ਕਰਨ ਦੇ ਲਈ 1 ਕਰੋੜ 25 ਲੱਖ ਤੋਂ ਲੈ ਕੇ 2 ਕਰੋੜ ਰੁਪਏ ਤੱਕ ਲੈਂਦੇ ਨੇ। ਅਨੁਸ਼ਕਾ ਸ਼ਰਮਾ। ਕੈਪਟਨ ਕੋਹਲੀ ਦੀ ਪਤਨੀ ਅਨੁਸ਼ਕਾ ਸ਼ਰਮਾ ਪਾਰਟੀ ਵਿੱਚ ਸ਼ਾਮਿਲ ਹੋਣ ਦੇ ਲਈ 50 ਲੱਖ ਰੁਪਏ ਚਾਰਜ ਕਰਦੀ ਹੈ ਤੇ ਡਾਂਸ ਦੇ ਲਈ 70 ਲੱਖ ਰੁਪਏ ਚਾਰਜ ਕਰਦੀ ਹੈ। ਅਨੁਸ਼ਕਾ ਦਾ ਕਿਸੇ ਬ੍ਰਾਂਡ ਪ੍ਰਚਾਰ ਦੇ ਲਈ ਚਾਰਜ 25 ਤੋਂ 40 ਲੱਖ ਰੁਪਏ ਦਾ ਹੁੰਦਾ ਹੈ। ਪ੍ਰਿਯੰਕਾ ਚੋਪੜਾ। ਦੇਸੀ ਗਰਲ ਪ੍ਰਿਯੰਕਾ ਚੋਪੜਾ, ਜਿਸ ਨੇ ਹਾਲੀਵੁੱਡ ਅਤੇ ਬਾਲੀਵੁੱਡ ਦੇ ਵਿੱਚ ਆਪਣੀ ਪਛਾਣ ਬਣਾਈ ਹੈ, ਹਾਲਾਂਕਿ ਇੰਨੀ ਦਿਨੀ ਹਾਲੀਵੁੱਡ ਪ੍ਰੋਜੈਕਟਾਂ ਤੇ ਜ਼ਿਆਦਾ ਧਿਆਨ ਕੇਂਦਰਿਤ ਕਰ ਰਹੀ ਹੈ, ਪਰ ਅੱਜ ਉਹ ਸਭ ਤੋਂ ਵੱਧ ਚਰਚਿਤ ਅਦਾਕਾਰਾ ਹੈ ਜਿਸ ਨੂੰ ਇਵੈਂਟ ਦੇ ਵਿੱਚ ਸੱਦਾ ਦਿੱਤਾ ਜਾਂਦਾ ਹੈ। ਉਹ ਪਾਰਟੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ 2.5 ਕਰੋੜ ਰੁਪਇਆ ਲੈਂਦੀ ਹੈ। ਸਨੀ ਲਿਓਨ। ਬਾਲੀਵੁੱਡ ਦੀ ਬੇਬੀ ਡਾਲ ਸਨੀ ਲਿਓਨ ਦਾ ਨਾਮ ਸੁਣਦੇ ਹੀ ਉਹਨਾਂ ਦੀ ਝਲਕ ਦੇਖਣ ਦੇ ਲਈ ਲੋਕਾਂ ਦਾ ਦਿਲ ਮਚਲ ਜਾਂਦਾ ਹੈ। ਵਿਆਹਾਂ ਜਾਂ ਪਾਰਟੀਆਂ ਦੇ ਵਿੱਚ 30 ਮਿੰਟ ਤੋਂ ਘੱਟ ਦੇ ਸਟੇਜ ਪ੍ਰਦਰਸ਼ਨ ਦੇ ਲਈ ਸਨੀ ਕਰੋੜਾਂ ਨਹੀਂ ਸਗੋਂ 25 ਤੋਂ 35 ਲੱਖ ਰੁਪਇਆ ਚਾਰਜ ਕਰਦੀ ਹੈ।